ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨੀਆਂ ਸੀਗੀਆਂ, ਕਿਉਂਕਿ ਤੁਹਾਡੇ ਬੜੇ ਕਮੈਂਟ ਆਉਂਦੇ ਨੇ ਤੇ ਮੈਂ ਕਿਹਾ ਚੱਲ ਇਹਨਾਂ ਤੇ reply ਦੇ ਹੀ ਦਿੰਨੀ ਆ। ਪਹਿਲੀ ਗੱਲ ਇਹ ਹੈ ਕਿ ਤੁਸੀਂ ਹਮੇਸ਼ਾ ਮੈਨੂੰ ਪੁੱਛਦੇ ਰਹਿੰਦੇ ਹੋ, ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਦੀ ਹਾਂ, ਤੁਸੀਂ ਮੈਨੂੰ ਪੁੱਛਦੇ ਹੋ ਵੀ ਦੀਦੀ, ਤੁਸੀਂ ਬੀਇੰਗ ਸਿੱਖ 'ਚ ਕਦੋਂ ਆਉਣਾ? ਤੁਹਾਨੂੰ ਸ਼ਾਇਦ ਭਾਜੀ ਨੇ ਵੀ ਬੋਲ ਕੇ ਦੱਸਿਆ ਸੀਗਾ ਤੇ ਅੱਜ ਤੁਹਾਨੂੰ ਮੈਂ ਵੀ ਦੱਸ ਦਿੰਨੀ ਆ ਕਿ ਤੁਹਾਨੂੰ ਵੀ ਪਤਾ ਹੈ ਕਿ ਹਸਬੈਂਡ ਤੋਂ ਬਾਅਦ ਮੇਰੀ ਲਾਈਫ 'ਚ ਬੜੀਆਂ ਮੁਸ਼ਕਲਾਂ ਚੱਲਦੀਆਂ ਪਈਆਂ ਨੇ, ਕਿਤੇ ਨਾ ਕਿਤੇ ਪਰੇਸ਼ਾਨੀਆਂ ਹੋ ਜਾਂਦੀਆਂ ਨੇ ਤੇ ਕੰਮ ਦੇ ਵਿੱਚ ਮਨ ਨਹੀਂ ਲੱਗਦਾ। ਨਾਲ ਇੱਕ ਗੱਲ ਹੋਰ ਹੈ, ਜਦੋਂ ਜਿੱਥੇ ਜਿਹਦਾ ਦਾਣਾ ਪਾਣੀ ਹੋਏਗਾ, ਉਹਨੇ ਉਦੋਂ ਹੀ ਜਾਣਾ। ਮੇਰੇ ਵੱਲੋਂ ਤੇ ਇਹੋ ਕੋਸ਼ਿਸ਼ ਰਹੇਗੀ ਕਿ ਮੈਂ ਬੀਇੰਗ ਸਿੱਖ 'ਚ ਇੱਕ ਵਾਰੀ ਫੇਰ ਜ਼ਰੂਰ ਆਵਾਂਗੀ। ਬਾਕੀ ਜਦੋਂ ਇਹ ਸਮਾਂ ਆਏਗਾ, ਆਉਣਾ ਉਦੋਂ ਹੀ ਹੈ, ਠੀਕ ਹੈ। ਤੁਸੀਂ ਮੈਨੂੰ ਬਾਰ-ਬਾਰ ਹਰ ਵੀਡੀਓ ਦੇ ਵਿੱਚ ਇਹ ਕਮੈਂਟ ਨਾ ਕਰਿਆ ਕਰੋ। ਬਾਕੀ ਮੈਂ ਵੀ ਚਲੋ ਭਾਜੀ ਹੁਣਾਂ ਨੂੰ ਕਵਾਂਗੀ ਕਿ ਮੈਨੂੰ ਜਲਦੀ ਤੋਂ ਜਲਦੀ ਵੀਡੀਓ ਵਿੱਚ ਲਵੋ ਕਿਸੇ 'ਚ। ਬਾਕੀ ਚਲੋ ਜਿੱਦਾਂ ਉਹਨਾਂ ਨੂੰ ਅੱਗੇ ਸਹੀ ਲੱਗੇ। ਦੂਸਰੀ ਗੱਲ ਇਹ ਹੈ ਕਿ ਤੁਸੀਂ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਦੀ, ਇੱਕ ਗੱਲ ਤੁਸੀਂ ਹੋਰ ਪੁੱਛਦੇ ਹੋ ਕਿ ਸ਼ਹਿਨਾਜ਼ ਤੁਹਾਡੀ ਕੀ ਲੱਗਦੀ ਹੈ? ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀਡੀਓ 'ਚ, ਸ਼ਹਿਨਾਜ਼ ਮੇਰੀ ਮਾਸੀ ਦੀ ਪੋਤੀ ਹੈ, ਤਾਂ ਕਰਕੇ ਇਹਨੂੰ ਮੈਂ ਭਤੀਜੀ ਕਹਿੰਨੀ ਆ। ਤੇ ਜਿਹੜੇ ਮੇਰੇ ਆਪਣੇ ਭਤੀਜਾ ਤੇ ਭਤੀਜੀ ਨੇ, ਉਹ ਹਜੇ ਬੜੇ ਛੋਟੇ-ਛੋਟੇ ਨੇ। ਭਤੀਜਾ ਹੈਗਾ ਨਰਸਰੀ 'ਚ ਤੇ ਭਤੀਜੀ ਫਸਟ 'ਚ। ਚਲੋ ਜਦੋਂ ਕਿਤੇ ਟਾਈਮ ਲੱਗਿਆ, ਤੁਹਾਨੂੰ ਮੈਂ ਉਹਨਾਂ ਨਾਲ ਵੀ ਮਿਲਾਵਾਂਗੀ। ਉਹ ਨਾ ਅਸਲ 'ਚ ਵੀਡੀਓ ਬਣਾਉਣ ਨਹੀਂ ਦਿੰਦੇ, ਉਹਨਾਂ ਨਾਲ ਇਸ ਕਰਕੇ ਨਹੀਂ ਮਿਲਾਇਆ ਜਾਂਦਾ, ਉਹ ਤੰਗ ਬਹੁਤ ਕਰਦੇ ਨੇ। ਤੀਸਰਾ ਸਵਾਲ ਮੇਰਾ ਇਹ ਹੈ ਕਿ ਤੁਸੀਂ ਹਮੇਸ਼ਾ ਪੁੱਛਦੇ, ਤੁਹਾਡਾ ਦਿਓਰ ਕਿੱਥੇ ਆ, ਦਿਓਰ ਕਿੱਥੇ ਆ? ਦਿਓਰ ਮੇਰਾ ਦੋ ਤਿੰਨ ਦਿਨਾਂ ਤੋਂ ਮੇਰੇ ਨਾਲ ਹੀ ਰਹਿਣ ਲੱਗ ਗਿਆ। ਪਹਿਲਾਂ ਤੁਹਾਨੂੰ ਦੱਸਿਆ ਸੀਗਾ, ਉਹ ਕਿਸੇ ਰਿਸ਼ਤੇਦਾਰ ਕੋਲ ਰਹਿੰਦਾ ਸੀਗਾ ਜਾਂ ਏਦਾਂ ਹੀ ਘੁੰਮਦਾ ਫਿਰਦਾ ਰਹਿੰਦਾ ਸੀ। ਹੁਣ ਜਦੋਂ ਵੀ ਕਿਤੇ ਟਾਈਮ ਲੱਗਿਆ ਤੇ ਜਦੋਂ ਵੀ ਕਿਤੇ ਬੈਠੇ ਇਕੱਠੇ ਕੋਈ ਗੱਲਬਾਤ ਕਰਦੇ ਹੋਏ ਜਾਂ ਕੋਈ ਚਾਹ ਪਾਣੀ ਪੀਂਦੇ ਹੋਵਾਂਗੇ, ਤੇ ਛੋਟਾ ਜਿਹਾ ਵਲੌਗ ਜ਼ਰੂਰ ਬਣਾਵਾਂਗੇ ਦਿਓਰ ਨਾਲ, ਤੇ ਉਹ ਮੈਂ ਅਪਲੋਡ ਕਰ ਦਾਂਗੀ। ਤੇ ਜਿਹੜੇ ਤੁਹਾਡੇ ਕਮੈਂਟਾਂ ਦੇ ਵਿੱਚ ਤਿੰਨੇ ਕੁਐਸਚਨ ਸੀਗੇ, ਇਹਨਾਂ ਦੇ ਤੁਹਾਨੂੰ ਮੈਂ ਅੱਜ ਜਵਾਬ ਦੇ ਦਿੱਤੇ ਆ। ਬਾਕੀ ਚੰਗਾ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਅੱਗੋਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੰਗਾ ਜੀ ਸਾਰਿਆਂ ਨੂੰ, ਬਾਏ ਬਾਏ।